ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਦੇ ਨਾਲ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦਾ ਵਲੌਗ। ਤੇ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਜੀ, ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਅੱਜ ਜੀ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਅੱਜ ਜਿਹੜੇ ਆਪਾਂ ਹਨਾ ਉਸ ਦਿਨ ਗਏ ਸੀਗੇ ਸ਼ਹਿਰ ਨੂੰ ਸ਼ਾਪਿੰਗ ਕਰਨ ਵਾਸਤੇ, ਤੇ ਤੁਹਾਨੂੰ ਆਪਾਂ ਦੱਸਦੇ ਹਾਂ ਆਪਾਂ ਕੀ ਕੁਝ ਖਰੀਦਿਆ ਉਸ ਦਿਨ। ਤੇ ਮਹਿੰਗਾਈ ਬਹੁਤ ਹੋਈ ਪਈ ਹੈ ਜੀ ਹਨਾ, ਤੇ ਖਰੀਦਣ ਦਾ ਕੁਝ ਵੀ ਨਹੀਂ ਹੈਗਾ ਗਾ। ਤੇ ਪਰ ਜਿੰਨੇ ਕੁ ਬਿਨਾਂ ਨਹੀਂ ਸਰਦਾ ਹਨਾ, ਉਨਾ ਕੁ ਆਪਾਂ ਨੂੰ ਖਰੀਦਣੀ ਚੀਜ਼ ਜ਼ਰੂਰੀ ਹੈ, ਪੈਂਦੀ ਹੋਈ ਹੈ ਹਨਾ, ਤੇ ਜਿਹਦੇ ਬਿਨਾਂ ਨਹੀਂ ਸਰਦਾ ਗਾ। ਤੇ ਇਸ ਲਈ ਹਨਾ ਆਪਾਂ ਜੋ ਵੀ ਹਨਾ ਆਪਣੀ ਚੀਜ਼ ਦੀ ਜ਼ਰੂਰਤ ਸੀ, ਆਪਾਂ ਬਸ ਓਨੀ ਕੁ ਚੀਜ਼ ਹੀ ਖਰੀਦੀ ਹੈ, ਜ਼ਿਆਦਾ ਆਪਾਂ ਨਹੀਂ ਖਰੀਦੀ ਹੈਗੀ। ਤੇ ਉਸ ਦਿਨ ਜੀ ਗਰਮੀ ਬਹੁਤ ਜ਼ਿਆਦਾ ਸੀਗੀ, ਤੇ ਪਰਸੋਂ ਗਏ ਸੀ ਆਪਾਂ ਹਨਾ ਸ਼ਾਪਿੰਗ ਕਰਨ, ਤੇ ਗਰਮੀ ਜੀ ਬਹੁਤ ਜ਼ਿਆਦਾ ਸੀ, ਗਰਮੀ ਦੇ ਵੱਟ ਕੱਢੇ ਪਏ ਸੀ। ਤੇ ਉਸ ਦਿਨ ਆਪਾਂ, ਹਾਂਜੀ, ਉਸ ਦਿਨ ਆਪਾਂ ਵੀਡੀਓ ਨਹੀਂ ਬਣਾ ਸਕੇ ਸੀ, ਤੇ ਕਿਉਂਕਿ ਨਾ ਥੋੜ੍ਹਾ ਜਿਹਾ ਕੰਮ ਹਨਾ ਆਉਂਦਿਆਂ ਨੂੰ ਜ਼ਿਆਦਾ ਹੋ ਗਿਆ ਸੀਗਾ, ਤੇ ਤਾਂ ਜ਼ਿਆਦਾ ਆਪਣੇ ਥੋੜ੍ਹਾ ਜਿਹਾ, ਤੇ ਇਸ ਲਈ ਆਪਾਂ ਤੋਂ ਨਾ ਉਸ ਦਿਨ ਨਾ ਵੀਡੀਓ ਨਹੀਂ ਬਣੀ ਸੀਗੀ। ਤੇ ਇਸ ਲਈ ਹਨਾ ਜੀ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕੀ ਕੁਝ ਖਰੀਦਿਆ, ਤੇ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ ਵੀ ਕਿੰਨੀ ਦੀ ਜਿਹੜੀ ਹਨਾ ਕਿਹੜੀ ਚੀਜ਼ ਆਪਾਂ ਖਰੀਦੀ ਹੈਗੀ। ਤੇ ਸਭ ਤੋਂ ਪਹਿਲਾਂ ਤਾਂ ਜੀ ਇਹ ਆਹ ਸੂਟ ਨੇ, ਇਹ ਸੂਟ ਹੈ ਜੀ ਹਨਾ ਕਾਟਨ ਦਾ ਹੈਗਾ। ਦੇਖੋ ਤੁਸੀਂ, ਕਲਰ ਹੈਗਾ ਜੀ ਇਹਦਾ ਪਰਪਲ ਜਿਹਾ ਹੈਗਾ, ਪਰਪਲ ਸ਼ੇਡ ਜੀ ਹੈਗੀ ਥੋੜ੍ਹੀ ਜਿਹੀ। ਜਿਹੜਾ ਹਨਾ ਜੀ ਕਲਰ ਪਰਫੈਕਟ ਆਉਂਦਾ ਇਹਦੇ ਵਿੱਚ, ਵੀਡੀਓ ਦੇ ਵਿੱਚ ਨਾ ਪਰਫੈਕਟ ਕਲਰ ਆਉਂਦਾ ਜਿਹੜਾ ਇਹ ਹੈਗਾ ਆਪਣਾ। ਇਹਦੇ ਵਿੱਚ ਥੋੜ੍ਹਾ ਜਿਹਾ ਕਰੀਮ ਜਿਹਾ ਫਲਾਵਰ ਹੈ। ਇਹ ਹੈਗਾ ਜੀ ਕਾਟਨ ਦਾ, ਪਿਓਰ ਕਾਟਨ 'ਚ ਸੂਟ ਹੈਗਾ। ਤੇ ਇਹਦਾ ਪ੍ਰਾਈਸ ਹੈਗਾ ਜੀ, ਇਹ ਆਪਾਂ ਨੂੰ ਦਿੱਤਾ ਜੀ 500, 500 ਦਾ ਦਿੱਤਾ ਹੈਗਾ ਇਹ ਸੂਟ। ਤੇ ਇਹ ਹੈਗਾ ਜੀ ਕਾਟਨ ਦਾ, ਇਹ ਆਪਾਂ ਘਰੇ ਪਾਉਣ ਵਾਸਤੇ ਹਨਾ ਸੂਟ ਲਿਆਂਦੇ ਆ। ਤੇ ਇੱਕ ਜਿਹੜਾ ਦੂਸਰਾ ਹੈਗਾ ਜੀ, ਇਹ ਵਾਲਾ ਸੂਟ ਵੀ ਹਨਾ ਕਾਟਨ ਦਾ ਹੀ ਹੈ। ਇਹਦਾ ਹੈਗਾ ਜੀ ਕਲਰ ਦੇਖੋ ਪਿੰਕ ਹੈ, ਜੋ ਵੀਡੀਓ ਦੇ ਵਿੱਚ ਜਮਾਂ ਸੇਮ ਕਲਰ ਹੀ ਆ ਰਿਹਾ ਇਹਦਾ, ਪਿੰਕ ਹੈ। ਥੋੜ੍ਹਾ ਲਾਈਟ ਤਾਂ ਆ ਰਿਹਾ ਜੀ ਪਰ, ਤੇ ਜਾਂ ਡਾਰਕ ਨਹੀਂ ਆ ਰਿਹਾ, ਤੇ ਪਰਫੈਕਟ ਕਲਰ ਹੈ। ਇਹ ਵੀ ਦਿੱਤਾ ਜੀ ਸਾਨੂੰ ਆਪਾਂ ਨੂੰ ਹਨਾ 500 ਦਾ। ਤੇ ਇਹ ਹੈਗੇ ਜੀ ਘਰੇ ਪਾਉਣ ਵਾਸਤੇ ਹਨਾ, ਆਪਾਂ ਦੋ ਸੂਟ ਲੈ ਕੇ ਆਏ ਸੀਗੇ ਘਰ ਪਾਉਣ ਵਾਸਤੇ। ਤੇ ਕਿਉਂ ਜੀ ਜਿਹੜੀ ਚੀਜ਼ ਬਿਨਾਂ ਹਨਾ ਘਰੇ ਨਹੀਂ ਸਰਦਾ ਹੈਗਾ। ਤੇ ਗਰਮੀਆਂ 'ਚ ਤੁਹਾਨੂੰ ਪਤਾ ਹੀ ਹੈ ਜੀ, ਜਿੰਨੇ ਸੂਟ ਹੋਣ ਹਨਾ ਉਨੇ ਹੀ ਹਨਾ ਘੱਟ ਹੁੰਦੇ ਨੇ ਗਰਮੀਆਂ ਵਿੱਚ, ਕਿਉਂਕਿ ਹਨਾ ਵੀ ਆਪਾਂ ਦੋ ਦੋ ਤਿੰਨ ਤਿੰਨ ਵਾਰਾਂ ਤਾਂ ਰੋਜ਼ ਦੇ ਦੋ ਦੋ ਸੂਟ ਹੋ ਜਾਂਦੇ ਨੇ ਹਨਾ, ਹਰ ਰੋਜ਼ ਧੋਆ ਧਵਾਈ ਹੋ ਜਾਂਦੀ ਹੈਗੀ। ਇਸ ਲਈ ਹਨਾ ਸੂਟ ਜਿਹੜੇ ਕਾਟਨ ਦੇ ਕੱਟਦੇ ਵੀ ਘੱਟ ਹੈਗੇ, ਜਿਹੜੇ ਦੂਸਰੇ ਆ ਜੀ ਉਹ ਆਪਾਂ ਤੋਂ ਪੈਂਦੇ ਨਹੀਂ ਹੈਗੇ ਗੇ। ਤੇ ਇਸ ਲਈ ਹਨਾ ਵੀ ਕਾਟਨ ਦਾ ਜਿਹੜਾ ਕੱਪੜਾ ਹੁੰਦਾ ਉਹ ਚੱਲਦਾ ਵੀ ਘੱਟ ਹੀ ਆ, ਤੇ ਪਰ ਸਰਦਾ ਵੀ ਇਹਨਾਂ ਬਿਨਾਂ ਹੈ ਨਹੀਂ ਹਨਾ। ਤੇ ਦੂਸਰਾ ਕੱਪੜਾ ਜਿਹੜਾ ਵੀ ਗਰਮੀਆਂ ਦੇ ਵਿੱਚ ਨਹੀਂ ਪੈਂਦਾ ਹੈਗਾ ਗਾ। ਤੇ ਇਸ ਲਈ ਆਪਾਂ ਨਾ ਦੋ ਸੂਟ ਜਿਹੜੇ ਕਾਟਨ ਦੇ ਲੈ ਕੇ ਆਏ ਹੈਗੇ। ਤੇ ਆਹ ਤੀਸਰਾ ਸੂਟ ਹੈ ਜੀ ਆਪਣਾ, ਇਹ ਹੈਗਾ ਜੀ ਕੱਪੜਾ, ਬਾਟਮ ਹੈਗੀ ਜੀ ਇਹਦੇ ਨਾਲ ਬਲੈਕ, ਇਹ ਹੈ ਉਹ ਆਹ ਜਿਹੜੇ ਸੂਟ ਹੈ ਜੀ ਨਾ, ਇਹ ਆਲ ਓਵਰ ਨੇ, ਆਲ ਓਵਰ ਆ, ਮੈਚਿੰਗ ਸੂਟ ਨਹੀਂ ਹੈਗੇ ਇਹ। ਜਿਹੜੇ ਆਹ ਵਾਲੇ ਦੋਨੋਂ ਸੂਟ ਨੇ, ਇਹ ਆਲ ਓਵਰ ਸੂਟ ਹੀ ਹੈਗੇ। ਤੇ ਜਿਹੜਾ ਜੀ ਆਹ ਸੂਟ ਹੈ ਹਨਾ, ਇਹ ਹੈਗਾ ਬਲੈਕ। ਇਹ ਜੀ ਉਹ ਕੱਪੜਾ ਜਿਹੜਾ ਆਪਾਂ ਕਹਿੰਦੇ ਹੁੰਦੇ ਹੈਗੇ ਆਰਕੰਡੀ 'ਚ ਆ ਕੱਪੜਾ ਇਹ, ਤੇ ਹੈ ਥੋੜ੍ਹਾ ਜਿਹਾ ਹਨਾ ਪਤਲਾ ਪਤਲਾ, ਜਿਹੜਾ ਆਰਕੰਡੀ ਦਾ ਹੁੰਦਾ ਕੱਪੜਾ ਉਹ ਹੈਗਾ, ਤੇ ਕੁਛ ਧੋਤੇ ਤੋਂ ਹਨਾ ਸੌਫਟ ਹੋ ਜਾਊਗਾ ਇਹ। ਤੇ ਇਹਦੇ ਨਾਲ ਹੈਗੀ ਹੈ ਜੀ ਆਹ ਵਾਲੀ ਬਾਟਮ ਬਲੈਕ ਵਾਲੀ। ਇਹ ਬਾਹਲੀ ਬਲੈਕ ਬਲੈਕ ਨਹੀਂ ਹੈਗੀ, ਥੋੜ੍ਹਾ ਜਿਹਾ ਠੀਕ ਕਲਰ ਹੈਗਾ। ਤੇ ਇਹ ਹੈਗੀ ਹੈ ਇਹਦੇ ਨਾਲ ਪਲੇਨ ਬਾਟਮ, ਤੇ ਇਹ ਹੈਗੀ ਆ ਸ਼ਰਟ ਇਹਦੀ ਹਨਾ ਪ੍ਰਿੰਟ ਵਾਲੀ। ਤੇ ਇਹ ਜੀ ਆਪਣਾ ਸੂਟ ਹੈਗਾ, ਇਹ ਆਪਾਂ ਨੂੰ ਦਿੱਤਾ ਜੀ 750 ਦਾ। ਇਹ ਹੈਗਾ 750 ਦਾ ਸੂਟ। ਇਹ ਚਲੋ ਹਨਾ ਆਪਾਂ ਕਈ ਵਾਰ ਕਿਤੇ ਜਾਣਾ ਹੁੰਦਾ ਗਾ ਹਨਾ, ਤੇ ਬਾਹਰ ਅੰਦਰ, ਤੇ ਉਸ ਲਈ ਇਸ ਕਰਕੇ ਲੈ ਕੇ ਆਂਦਾ ਸੀਗਾ, ਤੇ ਵੀ ਆਪਾਂ ਸਟਿਚ ਕਰਾ ਲਾਂਗੇ। ਤੇ ਤੁਸੀਂ ਦੇਖ ਸਕਦੇ ਹੋ ਇਹ ਵੀ ਪ੍ਰਿੰਟ 'ਚ ਹੀ ਹੈਗੇ। ਇਹ ਜਿਹੜਾ ਹੁਣ ਚੱਲਿਆ ਹਨਾ ਬਰਬਰੀ ਕੱਪੜਾ, ਇਹ ਵੀ ਹਨਾ ਜੀ ਜਿਹੜਾ ਕਲਰ ਹੈ ਹਨਾ, ਇਹ ਹੈਗਾ ਜੀ ਲਾਈਟ ਕਲਰ ਜਿਹਾ ਹੀ ਹੈਗਾ, ਸੋਬਰ ਜਿਹਾ ਕਲਰ ਹੈਗਾ, ਬਹੁਤ ਪਿਆਰਾ ਹੈਗਾ। ਤੇ ਇਹ ਹੈਗਾ ਜੀ ਪ੍ਰਿੰਟ 'ਚ ਬਰਬਰੀ ਹੈ ਜਿਹੜਾ ਕੱਪੜਾ ਹਨਾ ਚੱਲਿਆ ਹੈਗਾ ਹੁਣ, ਉਹਦੇ 'ਚ ਬਣਾਇਆ ਹੈਗਾ ਆਪਾਂ। ਇਹ ਵਾਲਾ ਇੱਕ ਸੂਟ ਆ ਜੀ, ਦੇਖੋ ਇਹਦਾ ਕਲਰ ਹਨਾ ਪਰਫੈਕਟ ਆ ਰਿਹਾ ਇਹਦੇ ਵਿੱਚ। ਤੇ ਇਹਦੇ ਨਾਲ ਬਾਟਮ ਹੈਗੀ ਹੈ ਜੀ ਮਸਲੀਨ ਦੀ, ਇਹ ਡਾਰਕ, ਕਿਉਂਕਿ ਜਦੋਂ ਇਹਦੇ ਥੱਲੇ ਲਾਈਨਿੰਗ ਲੱਗ ਗਈ ਹੈ ਨਾ, ਇਹ ਥੋੜ੍ਹੀ ਜ਼ਿਆਦਾ ਡਾਰਕ ਆ ਰਹੀ ਹੈ ਜੀ ਹਨਾ ਕੈਮਰੇ ਦੇ ਵਿੱਚ, ਤੇ ਥੋੜ੍ਹੀ ਜਿਹੀ ਹਨਾ ਘੱਟ ਆ। ਤੇ ਜੇ ਉਹ ਹਨਾ ਆਪਣੀ ਇਹਦੇ ਕਮੀਜ਼ ਦੇ ਥੱਲੇ ਲਾਈਨਿੰਗ ਲੱਗ ਗਈ ਤੇ ਇਹਦੇ ਨਾਲ ਪਰਫੈਕਟ ਹਨਾ ਜਿਹੜੀ ਚੀਜ਼ ਹੈਗੀ ਆ ਉਹ ਚੱਲੂਗੀ। ਇਹ ਹੈਗਾ ਜੀ ਆਪਣਾ ਬਰਬਰੀ ਦਾ ਸੂਟ ਜਿਹੜਾ ਹੁਣ ਚੱਲਿਆ, ਤੇ ਇਹਦੇ ਨਾਲ ਦੁਪੱਟਾ ਬਹੁਤ ਸੋਹਣਾ ਜੀ, ਜਿਸ ਦਾ ਕਰਕੇ ਹਨਾ ਆਪਾਂ ਇਹ ਸੂਟ ਲੈ ਲਿਆ। ਤੇ ਦੁਪੱਟਾ ਬਹੁਤ ਹੀ ਸੋਹਣਾ ਹੈ ਜੀ। ਇਹ ਵੀ ਦੁਪੱਟਾ ਵੀ ਹੈਗਾ ਜੀ ਬਰਬਰੀ 'ਚ, ਤੁਹਾਨੂੰ ਖੋਲ੍ਹ ਕੇ ਦਿਖਾਉਂਦੀ ਹਾਂ। 2.5 ਮੀਟਰ ਦਾ ਦੁਪੱਟਾ ਹੈ ਜੀ ਹਨਾ। ਦੇਖੋ ਵਿੱਚ ਜੀ ਇਹਦੇ ਹਨਾ ਲਾਈਨਾਂ ਜਿਹੀਆਂ, ਤੇ ਜਿਹੜੇ ਸਾਈਡਾਂ ਤੇ ਹਨਾ ਜਿਹੜਾ ਕਮੀਜ਼ ਦੇ ਵਿੱਚ ਹਨਾ ਪ੍ਰਿੰਟ ਹੈਗਾ ਉਹ ਵਾਲਾ। ਇਹ ਹੈਗਾ ਜੀ ਆਪਣਾ ਬਰਬਰੀ ਦੇ ਦੁਪੱਟਾ ਹੈਗਾ, ਤੇ ਬਰਬਰੀ ਦਾ ਹੀ ਹੈਗਾ ਗਾ ਸੂਟ। ਤੇ ਸਲਵਾਰ ਹੈ ਜਿਹੜੀ ਹਨਾ ਉਹ ਇਹਦੇ ਨਾਲ ਹੈਗੀ ਹੈ ਮਸਲੀਨ ਦੀ। ਤੇ ਇਹਨੂੰ ਜੀ ਆਪਾਂ ਨੂੰ ਜਿਹੜੀ ਹਨਾ ਉਹਨਾਂ ਨੇ ਕਿਹਾ ਗਾ ਵੀ ਇਹਨੂੰ ਧੋ ਕੇ ਹਨਾ ਕੇਰਾ ਵਾਸ਼ ਕਰਕੇ ਹਨਾ ਉਸ ਤੋਂ ਬਾਅਦ ਸਟਿਚ ਕਰਾਉਣਾ, ਕਿਉਂਕਿ ਜੀ ਸ਼ਰਿੰਕ ਹੋ ਜਾਂਦਾ ਬਹੁਤ ਜ਼ਿਆਦਾ ਉਹ ਕਹਿੰਦੇ, ਤੇ ਵੀ ਉਸ ਤੋਂ ਬਾਅਦ ਹਨਾ ਕੰਪਲੇਨ ਆ ਜਾਂਦੀ ਹੈਗੀ। ਤੇ ਵੀ ਇਹਨੂੰ ਜਿਹੜਾ ਹਨਾ ਸਟਿਚ ਕਰਾਉਣਾ ਗਾ ਹਨਾ, ਤੇ ਇਹਨੂੰ ਹਨਾ ਵੀ ਵਾਸ਼ ਕਰਕੇ ਹਨਾ ਇੱਕ ਜਾਂ ਅੱਧਾ ਘੰਟਾ ਹਨਾ ਪਾਣੀ ਦੇ ਵਿੱਚ ਡਿਪ ਕਰਕੇ ਤੇ ਉਸ ਤੋਂ ਬਾਅਦ ਹੀ ਸਟਿਚ ਕਰਾਉਣਾ ਗਾ। ਤੇ ਇਸ ਲਈ ਹਨਾ ਆਪਾਂ ਇਹ ਹੁਣ ਡਿਪ ਕਰਕੇ ਤੇ ਫਿਰ ਉਸ ਤੋਂ ਬਾਅਦ ਸਟਿਚਿੰਗ ਲਈ ਦੇਵਾਂਗੇ। ਤੇ ਬਾਕੀ ਸੂਟ ਜੀ ਆਪਾਂ ਜਿਹੜੇ ਕਾਟਨ ਦੇ ਆ ਉਹ ਆਪਾਂ ਘਰੇ ਸਟਿਚ ਕਰ ਲੈਣੇ ਆ। ਤੇ ਬਸ ਜਿਹੜਾ ਆਹ ਸੂਟ ਆ ਹਨਾ ਤੇ ਇਹ ਵਾਲਾ ਆਪਾਂ ਇਕੱਲਾ ਸਟਿਚ ਕਰਵਾਵਾਂਗੇ, ਕਿਉਂਕਿ ਹੈ ਨਾ ਜੀ ਥੋੜ੍ਹਾ ਜਿਹਾ ਕੰਮ ਆਪਾਂ ਨੂੰ ਜ਼ਿਆਦਾ ਰਹਿੰਦਾ ਗਾ, ਤੇ ਹੁਣ ਘਰ ਦਾ ਕੰਮ ਧੰਦਾ ਹੋ ਜਾਂਦਾ ਤੇ ਖੇਤ ਬੰਨੇ ਦਾ ਇਹ ਜੀ ਹੈਗਾ ਗਾ 1300, 1350 ਦਾ ਸੂਟ ਆਏਗਾ, ਤੇ ਬਹੁਤ ਹੀ ਸੋਹਣਾ ਸੌਫਟ ਕੱਪੜਾ ਹੈਗਾ, ਕੋਈ ਐ ਨਹੀਂ ਹੈਗਾ। ਤੇ ਇਹ ਹੈਗਾ ਜੀ, ਮੈਨੂੰ ਪਸੰਦ ਕਰਕੇ ਮੈਂ ਇਹ ਲੈ ਲਿਆ। ਇਹ ਹੈ ਜੀ 1350 ਦਾ। ਤੇ ਇਹ 'ਚ ਆਪਣੇ ਚਾਰ ਸੂਟ ਨੇ, ਇਹ 'ਚੋਂ ਜਿਹੜੇ ਦੋ ਹਨਾ ਕਮਲ ਨੇ ਸਟਿਚ ਕਰਾਉਣੇ ਹੋਏ ਕਮਲ ਕਰਵਾ ਲੂਗੀ, ਤੇ ਜਿਹੜੇ ਦੋ ਰਹਿ ਗਏ ਹਨਾ ਤੇ ਉਹ ਆਪਾਂ ਕਰਵਾ ਲਾਂਗੇ, ਤੇ ਜਿਹੜੇ ਉਹਨੂੰ ਪਸੰਦ ਹੋਏ ਉਹ ਕਰਵਾ ਲੂਗੀ, ਤੇ ਦੂਸਰੇ ਆਪਾਂ ਕਰਵਾ ਲਾਂਗੇ। ਫਿਰ ਵੇਖਦੇ ਹਾਂ ਜੀ ਜਿਹੜੇ ਉਹਨੂੰ ਪਸੰਦ ਹੋਏ ਆਪਾਂ ਹਨਾ ਉਹ। ਤੇ ਆਹ ਹੈਗੇ ਜੀ ਆਪਣੇ ਕਾਟਨ ਦੇ ਦੁਪੱਟੇ, ਇੱਕ ਵਾਲਾ ਤਾਂ ਆਏਗਾ, ਇਹਦੇ ਤੇ ਜੀ 150-150 ਦੇ, ਤੇ ਸੌਫਟ ਹੈਗੇ ਹਨਾ, ਉਹ ਨਹੀਂ ਹੈਗੀ ਕਿ ਵਿੱਚ ਮਾਵੇ ਜਿਹੇ ਵਾਲੇ ਨਹੀਂ ਹੈਗੇ, ਤੇ ਬਿਲਕੁਲ ਸੌਫਟ ਹੈਗੇ। ਦੇਖੋ, ਇੱਕ ਵਾਲਾ ਆਏਗਾ। ਇੱਕ ਇਹਦੇ ਨਾਲ ਦਾ ਜੀ ਆਪਣੇ ਇੱਥੇ ਕਮਲ ਦੇ ਘਰੇ ਹਨਾ ਲਿਆ ਹੁੰਦਾ ਗਾ ਪਹਿਲਾਂ ਵੀ ਦੁਪੱਟਾ ਇਹਦੇ ਨਾਲ ਦਾ, ਉਹਦਾ ਥੋੜ੍ਹਾ ਜਿਹਾ ਕਲਰ ਦਾ ਫਰਕ ਹੈ, ਪ੍ਰਿੰਟ ਵਗੈਰਾ ਸਾਰਾ ਕੁਛ ਨਾ ਇਹੀ ਹੈ। ਇਹ ਦਿੱਤੇ ਜੀ ਆਪਾਂ ਨੂੰ 150-150 ਦੇ। ਇੱਕ ਵਾਲਾ ਆਇਆ ਜੀ, ਬਹੁਤ ਹੀ ਸੋਹਣੇ ਸੌਫਟ ਹੈ ਜੀ, ਬਿਲਕੁਲ ਸੌਫਟ ਦੁਪੱਟੇ ਨੇ ਇਹ, ਘਰੇ ਲੈਣ ਵਾਸਤੇ ਲਿਆਂਦੇ ਆਪਾਂ, ਤਿੰਨ ਹੈਗੇ। ਤੇ ਇੱਕ ਜੀ ਬਸ ਹੁਣ ਆਪਾਂ ਇੰਨੇ ਕੁ ਤਾਂ ਚਾਰ ਸੂਟ ਲੈ ਕੇ ਆਂਦੇ ਆਪਾਂ, ਤੇ ਇਸ ਤੋਂ ਬਾਅਦ ਹਨਾ ਜੋ ਆਪਾਂ ਨੂੰ ਘਰੇ ਜ਼ਰੂਰੀ ਚੀਜ਼ਾਂ ਹੁੰਦੀਆਂ ਆਪਾਂ ਉਹ ਲੈ ਕੇ ਆਉਂਦੇ। ਆਪਾਂ ਫਰਿੱਜ ਲਿਆਂਦਾ ਸੀ ਜੀ ਵੱਡਾ, ਤੇ ਆਪਣੇ ਨਾ ਉਹ ਜਿਹੜਾ ਦੂਜਾ ਫਰਿੱਜ ਸੀਗਾ ਤੇ ਉਹਦੇ ਨਾਲ ਸਰਦਾ ਨਹੀਂ ਸੀਗਾ ਘਰੇ, ਕਿਉਂਕਿ ਹਨਾ ਪਰਿਵਾਰ ਦਾ ਕੰਮ ਹੈਗਾ, ਤੇ ਇਸ ਲਈ ਉਹ ਹੋ ਗਿਆ ਗਾ, ਤੇ ਇਸ ਲਈ ਹਨਾ ਆਪਾਂ ਨੂੰ ਫਰਿੱਜ ਦੁਬਾਰਾ ਲਿਆਉਣਾ ਪੈ ਗਿਆ। ਤੇ ਵੀ ਉਹ ਨਾ ਫਰਿੱਜ ਜਿਹੜਾ ਸੀ ਪਹਿਲਾਂ ਵਾਲਾ, ਉਹ ਆਪਣਾ ਛੋਟਾ ਵੀ ਸੀ, ਉਹਨੂੰ 16-17 ਸਾਲ ਹੋ ਗਏ ਜੀ ਲੱਗੇ ਨੂੰ, ਤੇ ਪੁਰਾਣਾ ਸੀਗਾ, ਤੇ ਇਸ ਲਈ ਚਲੋ ਆਪਣਾ ਵਧੀਆ ਹਨਾ ਡੰਗ ਲਾ ਰਿਹਾ ਸੀ। ਤੇ ਪਰ ਐਤਕੀ ਨਾ ਉਹ ਗਲਣ ਦੇ ਕਰਕੇ ਨੀਚੇ ਤੋਂ ਨਾ ਜਿਹੜੀ ਉਹਦੀ ਕੂਲਿੰਗ ਸੀ ਉਹ ਬਾਹਰ ਨਿਕਲ ਜਾਂਦੀ ਸੀ, ਤੇ ਉਹ ਰਿਪੇਅਰ ਪੁੱਛਿਆ ਸੀ ਜੀ ਆਪਾਂ ਹਨਾ, ਉਹ ਕਹਿੰਦੇ ਸੀ ਇੱਥੇ ਵੀ 2000 ਰੁਪਈਆ ਘੱਟੋ ਘੱਟ ਲੱਗ ਜੂਗਾ, 1500। ਤੇ ਫਿਰ ਅਸੀਂ ਆਖਿਆ ਵੀ ਵਿੱਚ ਕਟਾਉਣ ਨੂੰ ਕਿਹਾ ਸੀਗਾ ਵੀ, ਉਹ ਕਹਿੰਦੇ ਵੀ 1500 ਦੇ ਵਿੱਚ ਕੱਟਿਆ ਜਾਣਾ, ਕਿਉਂਕਿ 3000 ਦੀ ਤਾਂ ਮੋਟਰ ਹੀ ਪੈ ਜਾਂਦੀ ਹੈ ਜੀ ਹਨਾ। ਤੇ ਇਸ ਲਈ ਅਸੀਂ ਚੱਲ ਕੋਈ ਗੱਲ ਨਹੀਂ, ਜਿੰਨਾ ਚਿਰ ਵੀ ਉਹ ਚੱਲੂਗੀ ਆਪਾਂ ਉਹ ਵੀ ਨਾਲ ਹਨਾ ਚਲਾਵਾਂਗੇ, ਯੂਜ ਕਰ ਲਾਂਗੇ। ਉਹ ਆਪਾਂ ਰੱਖ ਲਈ ਹੈਗੀ ਚੁੱਲ੍ਹੇ ਤੇ ਬਾਹਰ, ਤੇ ਜਿਹੜੀ ਦੂਸਰਾ ਵੱਡਾ ਫਰਿੱਜ ਹੈ ਉਹ ਆਪਾਂ ਰੱਖ ਦਿੱਤਾ ਬਈ ਇੱਧਰ ਦੇ ਵਿੱਚ। ਤੇ ਉਹਦੇ ਵਾਸਤੇ ਜੀ ਹਨਾ ਜਿਹੜੇ ਉਹ ਨਾ ਸ਼ੀਸ਼ੇ ਦੇ ਆ ਉਹਦੇ ਨੀਚੇ ਲੱਗੇ ਹੋਏ, ਜਾਂ ਜਿਹੜੀਆਂ ਆਪਾਂ ਪਹਿਲਾਂ ਜਾਲੀਆਂ ਜਿਹੀਆਂ ਹੁੰਦੀਆਂ ਸੀਗੀਆਂ ਹਨਾ, ਤੇ ਉਹ ਨਾ ਜਿਹੜੇ ਉਹਦੇ ਰੱਖਣ ਵਾਸਤੇ ਵਿੱਚ ਉਹਦੇ ਸੈਲਫਾਂ ਆਈਆਂ ਹਨਾ, ਉਹ ਵਾਲੀਆਂ ਨਾ ਜੀ ਕੰਚ ਦੇ ਸ਼ੀਸ਼ੇ ਜਿਹੇ ਹੁੰਦੇ ਉਹ ਹੈਗੇ। ਤੇ ਵੈਸੇ ਉਹ 'ਤੇ ਨਾ ਜਦੋਂ ਆਪਾਂ ਚੀਜ਼ ਕੋਈ ਰੱਖਦੇ ਹਾਂ ਤੇ ਹਨਾ ਉੱਤੇ ਨਾ ਝਰੀਟਾਂ ਵੱਜਦੀਆਂ ਨੇ, ਤੇ ਇਸ ਲਈ ਨਾ ਉਹਦੇ 'ਤੇ ਆਪਾਂ ਰੱਖਣ ਵਾਸਤੇ ਇੱਕ ਜੀ ਜਾਲੀਆਂ ਜਿਹੀਆਂ ਸੀਗੀਆਂ, ਆਹ ਲੈ ਕੇ ਆਂਦੀਆਂ ਜੀ ਰੱਖਣ ਵਾਸਤੇ, ਇਹਨਾਂ ਦੇ ਉੱਪਰ ਥੋੜ੍ਹੀ ਸਪੋਰਟ ਹੋ ਜਾਂਦੀ ਹੈ। ਤੇ ਜੇਕਰ ਜੀ ਹਨਾ ਲੈ ਕੇ ਆਂਦੇ ਸੀ ਇਹ ਨਾ, ਜੇ ਆਪਣੇ ਜਿਵੇਂ ਸ਼ੀਸ਼ਾ ਉਹਦੇ ਵਿੱਚ ਲੱਗਿਆ ਹਨਾ, ਉਹਦੇ ਉੱਪਰ ਜੇ ਆਪਾਂ ਧੱਕਾਂਗੇ ਚੀਜ਼ ਨੂੰ ਹਨਾ, ਉਹਦੇ ਉੱਪਰ ਨਾ ਸਕ੍ਰੈਚ ਨਹੀਂ ਪੈਣਗੇ। ਤੇ ਇਸ ਲਈ ਨਾ ਉਹ ਜਾਲੀਆਂ ਜਿਹੀਆਂ ਦਿੰਦੇ ਸੀ ਜੀ, ਉਹਦੇ ਵਿੱਚ ਨਾ ਜੇ ਕੁਛ ਡੁੱਲਦਾ ਹਨਾ, ਉਹ ਜਾਲੀ ਵਾਲਾ ਜਿਹੜਾ ਵਿੱਚੋਂ ਕੁਛ ਵੀ ਡੁੱਲਦਾ ਤੇ ਉਹ ਆਪਣੇ ਨੀਚੇ ਸ਼ੀਸ਼ੇ ਉੱਪਰ ਜਾਊਗਾ। ਤੇ ਇਸ ਲਈ ਹਨਾ ਅਸੀਂ ਇਹ ਵੀ ਉਹ ਤੋਂ ਬੈਸਟ ਅਸੀਂ ਇਹ ਲੈ ਕੇ ਆਏ ਹੈਗੇ, ਇਹ ਵੀ ਜੇ ਕੁਛ ਡੁੱਲਦਾ ਵੀ ਹੈ ਹਨਾ, ਉਹ ਨੀਚੇ ਨਹੀਂ ਜਾਊਗਾ ਜੀ, ਇਹਦੇ ਉੱਪਰ ਹੀ ਖੜ੍ਹ ਜੂਗਾ। ਜੇ ਕੋਈ ਪਾਣੀ ਡੁੱਲੂਗਾ ਜਾਂ ਕੋਈ ਦੁੱਧ ਵਗੈਰਾ ਕੁਛ ਵੀ ਹੈ ਨਾ, ਬੱਚੇ ਕਈ ਵਾਰ ਕੱਢਦੇ ਆ, ਕੁਛ ਡੁੱਲ ਜਾਂਦਾ ਹਨਾ, ਉਹ ਨਾ ਇਹਦੇ ਉੱਪਰ ਹੀ ਖੜੂਗਾ।
ਵੀ ਉਹ ਵਿੱਚ ਨਹੀਂ ਜਾਊਗਾ, ਨੀਚੇ ਨਹੀਂ ਜਾਊਗਾ। ਤੇ ਬਾਕੀ ਸ਼ੀਸ਼ੇ ਤੇ ਨਾ ਜਿਹੜਾ ਇਹ ਵੀ ਇਹ 'ਤੇ ਸਕ੍ਰੈਚ ਨਹੀਂ ਪੈਣਗੇ। ਤੇ ਇਸ ਲਈ ਇਹ ਆਪਾਂ ਲੈ ਕੇ ਆਂਦੀ ਜੀ ਤਿੰਨ ਜਾਲੀਆਂ ਵਾਸਤੇ ਤਿੰਨ ਲੈ ਕੇ ਆਂਦੇ ਜੀ, ਤਿੰਨ ਜਾਲੀਆਂ ਨੇ। ਦੋ ਦੇ ਉੱਪਰ ਆਪਾਂ, ਇੱਕ ਦੇ ਉੱਪਰ ਆਪਾਂ ਰੱਖੇ ਹੋਏ, ਪਹਿਲਾਂ ਵੀ ਕੱਢ ਕੇ ਰੱਖੀ ਸੀ ਜਾਲੀ। ਇਹ ਲਏ ਆ ਜੀ ਆਪਾਂ ਤਿੰਨ, ਤੇ ਤਿੰਨਾਂ ਜਾਲੀਆਂ ਦੇ ਉੱਪਰ ਹਨਾ ਆਪਣੇ ਵਧੀਆ। ਤੇ ਇੱਕ ਜੀ ਆਪਣੇ ਨਾ ਬਹੁਤ ਟਾਈਮ ਦੀ ਨਾ, ਪਹਿਲਾਂ ਜਿਹੜੀ ਆਪਣੇ ਘਰ ਵਾਲੀ ਮਧਾਣੀ ਸੀਗੀ ਨਾ, ਉਹ ਬਹੁਤ ਟਾਈਮ ਦੀ ਚੱਲੀ ਤੇ ਉਹ ਨਾ ਹੁਣ ਜਾਮ ਹੋ ਗਈ। ਤੇ ਜਦੋਂ ਆਪਾਂ ਹਨਾ ਦੁਬਾਰਾ ਖੁਲ੍ਹਾ ਕੇ ਜਿਹੜੀ ਚੀਜ਼ ਆਪਾਂ ਦੁਬਾਰਾ ਵੀ ਚਲਾਉਂਦੇ ਆ ਹਨਾ, ਖੁੱਲ੍ਹ ਜਾਂਦੀ ਆ, ਉਹ ਦੁਬਾਰਾ ਉਹੋ ਜਿਹੀ ਨਹੀਂ ਚੱਲਦੀ, ਕਿਉਂਕਿ ਆਪਣੇ 12 ਮਹੀਨੇ 30 ਦਿਨ ਆਪਾਂ ਦੁੱਧ ਰਿੜਕਦੇ ਹੈਗੇ। ਕੋਈ ਐ ਨਹੀਂ ਹੈਗਾ ਵੀ ਇੱਕ ਦਿਨ ਰਿੜਕ ਲਿਆ ਤਾਂ ਆਪਾਂ 4 ਦਿਨ ਰਿੜਕਣਾ ਹੀ ਨਹੀਂ ਹੈਗਾ, ਵੀ ਚੌਥੇ ਪੰਜਵੇਂ ਦਿਨ ਮਧਾਣੀ ਲਾਉਣੀ ਆ। ਆਪਣੇ ਹਨਾ 12 ਮਹੀਨੇ 30 ਦਿਨ ਡੇਲੀ ਆਪਣੇ ਮਧਾਣੀ ਚੱਲਦੀ ਆ, ਕਿਉਂਕਿ ਆਪਣੇ ਜੀ ਲੱਸੀ ਪਾਣੀ ਨਾਲ ਨਹੀਂ ਸਰਦਾ, ਕਿਉਂਕਿ ਲੇਬਰ ਦਾ ਕੰਮ ਹੋ ਜਾਂਦਾ। ਤੇ ਬਾਕੀ ਹਨਾ ਘਰੇ ਆ ਜਿਹੜੇ ਵੀ ਸਮੀਰ ਦੇ ਡੈਡੀ ਵਰਗੇ, ਇਹ ਲੱਸੀ ਤੋਂ ਬਿਨਾਂ ਬਿਲਕੁਲ ਵੀ ਨਹੀਂ ਸਾਰਦੇ ਹੈਗੇ। ਤੇ ਇਸ ਲਈ ਅਸੀਂ ਆਖਿਆ ਵੀ ਉਹ ਉਸ ਮਧਾਣੀ ਦਾ ਕੋਈ ਪਤਾ ਨਹੀਂ, ਉਹਨੂੰ ਵੀ 12-13 ਸਾਲ ਹੋ ਗਏ ਚੱਲਦੀ ਨੂੰ, ਤੇ ਵੀ ਕੋਈ ਪਤਾ ਨਹੀਂ ਹੁੰਦਾ ਹਨਾ ਵੀ, ਕਿਉਂਕਿ ਆਪਣੇ ਤਾਂ ਆਪਾਂ ਹੁਣ ਬਾਹਰ ਬਾਹਰ ਬੈਠੇ ਹਾਂ। ਤੇ ਇਸ ਲਈ ਹਨਾ ਜਿਹੜੀਆਂ ਆਪਾਂ ਜਿਹੜੀਆਂ ਚੀਜ਼ਾਂ ਗੀਆਂ ਉਹ ਆਪਣੀ ਇੱਕ ਅੱਧੀ ਹਨਾ ਐਕਸਟਰਾ ਲਿਆ ਕੇ ਰੱਖਦੇ ਹਾਂ। ਤੇ ਇਸ ਲਈ ਜੀ ਆਪਾਂ ਹਨਾ ਜਿਹੜੀ ਇਹ ਮਧਾਣੀ ਆ ਹਨਾ ਇਹ ਲੈ ਕੇ ਆਂਦੀ ਹੈ। ਇਹ ਹੈਗੀ ਜੀ ਬਾਂਸਲ ਕੰਪਨੀ ਦੀ, ਤੇ 1 ਸਾਲ ਦੀ ਇਹਨਾਂ ਨੇ ਗਾਰੰਟੀ ਦਿੱਤੀ ਹੈ, ਇਹਦੀ 1 ਸਾਲ ਦੀ ਗਾਰੰਟੀ ਹੈਗੀ। ਤੇ ਆਪਾਂ ਇੱਕ ਇਹ ਜੀ ਮਧਾਣੀ ਜਿਹਦੇ ਬਿਨਾਂ ਨਹੀਂ ਸਰਦਾ ਸੀ ਨਾ, ਤੇ ਆਪਾਂ ਉਹ ਲੈ ਕੇ ਆਂਦੀ, ਕਿਉਂਕਿ ਉਹ ਪਹਿਲਾਂ ਦੀ ਬਹੁਤ ਟਾਈਮ ਦੀ ਉਹ ਚੱਲਦੀ ਸੀ ਤੇ ਹੁਣ ਨਾ ਉਹ ਥੋੜ੍ਹੀ ਥੋੜ੍ਹੀ ਜਾਮ ਹੋਣ ਲੱਗ ਗਈ ਸੀਗੀ। ਤੇ ਇਸ ਲਈ ਨਾ ਆਪਣਾ ਸਰਦਾ ਨਹੀਂ ਸੀਗਾ ਮਧਾਣੀ ਤੋਂ ਬਿਨਾਂ। ਤੇ ਇੱਕ ਆਪਾਂ ਬਸ ਜੀ ਇਹ ਲੈ ਕੇ ਆਂਦੀ ਹੈ। ਇੰਨੀ ਕੁ ਆਪਾਂ ਸ਼ੌਪਿੰਗ ਕੀਤੀ ਹੈ ਜੀ, ਤੇ ਕੁਝ ਵੀ ਜ਼ਿਆਦਾ ਨਹੀਂ ਖਰੀਦਿਆ ਬਸ ਹਨਾ। ਜਿਹੜੇ ਇਹਦੇ ਵਿੱਚੋਂ ਆਪਣੇ ਕਮਲ ਨੇ ਸਿਲਾਈ ਕਰਾਉਣੀ ਹੋਈ ਕਮਲ ਕਰਾ ਲੂਗੀ, ਤੇ ਦੂਸਰੇ ਕਰਾ ਲਾਂਗੇ ਜੀ ਆਪਾਂ। ਤੇ ਇੰਨੀ ਕੁ ਤੁਹਾਡੇ ਨਾਲ ਵੀਡੀਓ ਜੀ ਆਪਾਂ ਕਰ ਲਈ ਸ਼ੇਅਰ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ ਜੀ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਤੁਹਾਡੀਆਂ ਸਾਰਿਆਂ ਦੀਆਂ ਹਨਾ ਆਸਾਂ ਉਮੀਦਾਂ ਸਾਰਿਆਂ ਦੀਆਂ ਵਾਹਿਗੁਰੂ ਜੀ ਪੂਰੀਆਂ ਕਰਨ। ਤੇ ਧੰਨਵਾਦ ਜੀ ਵੀਡੀਓ ਦੇਖਣ ਲਈ।